ਕੰਮ ਸਾਰੇ ਇਹਦੇ ਡੰਗਰਾਂ ਵਾਲੇ। ਸੋ ਹੁਣੇ ਤੁਹਾਨੂੰ ਪਤਾ ਮੈਨੂੰ ਪਾਰਸਲ ਆਇਆ ਸੀ ਤੇ ਮੈਂ ਓਪਨ ਕੀਤਾ ਤੇ ਵਿੱਚੋਂ ਨਿਕਲਿਆ ਇਹ ਪਿਆਰਾ ਜਿਹਾ ਕਾਟਨ ਦਾ ਸੂਟ ਹੈ। ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਐਜ਼ ਆਲਵੇਜ਼ ਵਲੌਗ ਮੈਂ ਸ਼ੁਰੂ ਕਰ ਰਹੀ ਹਾਂ ਕਿਚਨ ਦੇ ਵਿੱਚ। ਬ੍ਰੇਕਫਾਸਟ ਬਣਾ ਰਹੀ ਹਾਂ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਅੱਜ ਅਸੀਂ ਬਣਾਈ ਹੈ ਦਾਲ ਤੇ ਅੱਜ ਮੈਂ ਜਾਣਾ ਇੱਕ ਇੰਟਰਵਿਊ ਦੇ ਲਈ, ਦੁਪਹਿਰੇ 'ਚ ਜਾਊਂਗੀ। ਸੋ ਫਿਲਹਾਲ ਪਹਿਲਾਂ ਕੰਮ ਕਾਰ ਕਰ ਲਈਏ। ਸੋ ਬਣੇ ਰਹੋ ਵਲੌਗ ਦੇ ਵਿੱਚ, ਸਾਰਾ ਵਲੌਗ ਵੇਖਿਆ ਕਰੋ, ਵਿੱਚ ਹੀ ਨਹੀਂ ਛੱਡਣਾ। ਦਿਨ ਹੋ ਗਏ ਦੋਸਤੋ, ਮੈਂ ਔਲੇ ਲੈ ਕੇ ਆਈ ਸੀ, ਸੋਚਿਆ ਸੀ ਔਲਿਆਂ ਦਾ ਅਚਾਰ ਪਾਉਂਗੀ ਤੇ ਉਦਾਂ ਦੇ ਉਦਾਂ ਪਏ ਆ। ਸੋ ਆਪਾਂ ਇਹਨੂੰ ਧੋ ਕੇ ਸੁੱਕਣੇ ਪਾਉਨੇ ਆ ਤੇ ਫਿਰ ਅੱਜ ਔਲਿਆਂ ਦਾ ਅਚਾਰ ਵੀ ਪਾਉਨੇ ਆ। ਦੋਸਤੋ, ਵੈਸੇ ਤੇ ਮੈਂ ਗਾਰਡਨਿੰਗ ਦੀ ਬੜੀ ਸ਼ੌਕੀਨ ਆ ਤੇ ਜਦੋਂ ਦੀ ਮੈਂ ਇੱਥੇ ਆਈ ਆ, ਮੈਂ ਗਾਰਡਨਿੰਗ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ, ਮਤਲਬ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਵੀ ਤੁਸੀਂ ਮੇਰੇ ਇਹਨਾਂ ਦਾ ਹਾਲ ਵੇਖ ਸਕਦੇ ਹੋ। ਪਰ ਹੁਣ ਮੈਂ ਪਾਣੀ ਪਾ ਰਹੀ ਹਾਂ। ਐਕਚੁਅਲੀ ਗਰਮੀ ਬਹੁਤ ਜ਼ਿਆਦਾ ਸੀ ਤੇ ਉਹਦੇ ਕਰਕੇ ਇਹ ਥੋੜਾ ਸੁੱਕ ਗਏ, ਪਰ ਹੁਣ ਬੈਟਰ ਹੋ ਰਹੇ ਨੇ। ਜਿਵੇਂ ਇਹ ਬਿਲਕੁਲ ਹੀ ਵਿਚਾਰਾ ਮਰ ਗਿਆ ਸੀਗਾ, ਪਰ ਇਹ ਫਿਰ ਜੀ ਪਿਆ ਏ ਤੇ ਆਪਾਂ ਮਤਲਬ ਜਿੱਤਾਂਗੇ ਸਾਥੀ, ਕੋਈ ਗੱਲ ਨਹੀਂ। ਤੇ ਅੱਜ ਮੈਂ ਦੋ ਨਵੇਂ ਬੂਟੇ ਲਿਆ ਕੇ ਲਾਏ ਨੇ ਤੇ ਉਹ ਮੈਂ ਤੁਹਾਨੂੰ ਵਿਖਾਉਣੀ ਆ। ਮੈਨੂੰ ਫਲਾਵਰਸ ਬਹੁਤ ਅੱਛੇ ਲੱਗਦੇ ਨੇ। ਸੋ ਇਹ ਜੀ ਰੈੱਡ ਰੋਜ਼ ਆ ਤੇ ਇਹ ਵੀ ਇੱਕ ਫਲਾਵਰ ਹੈ, ਇਹਨੂੰ ਕਹਿੰਦੇ ਆ। ਸਲਾਦ ਲਿਆਏ ਜੇ? ਆਹ ਵੇਖੋ ਜੀ, ਆਹ ਵੇਖੋ, ਵੇਖੋ ਤੁਸੀਂ ਵੇਖੋ, ਡਾਈਟਿੰਗ ਦੇ ਨਾਂ ਤੇ ਲੋਕੀ ਕੀ ਕੁਛ ਕਰਦੇ ਨੇ। ਆਹ ਸਲਾਦ ਲੈ ਕੇ ਆਏ ਨੇ।
ਮੈਨੂੰ ਨਾ ਵਿੱਚ ਨਹੀਂ।
ਆਹ ਸਲਾਦ ਲੈ ਕੇ ਆਏ ਨੇ ਲੋਕੀ, ਦੇਖੋ ਤੁਸੀਂ ਕੀ ਆਏ।
ਪਨੀਰ ਫਰੂਟ ਸੈਲਡ।
ਇਹਨੂੰ ਕਹਿੰਦੇ ਨੇ ਪਨੀਰ ਫਰੂਟ ਸੈਲਡ। ਵੇਟ ਦਾ ਕੋਈ ਫਰਕ ਪਵੇ ਨਾ ਪਵੇ, ਜੇਬ 'ਚ ਪੈਸਿਆਂ ਦਾ ਫਰਕ ਜ਼ਰੂਰ ਪੈ ਜੂ ਮੈਨੂੰ ਲੱਗਦਾ। ਅੱਧੇ ਜਿਮ ਤੇ ਦੇ ਦੇਣੇ ਆ, ਅੱਧੇ ਇਦਾਂ ਸਲਾਦਾਂ ਦੇ ਵੇ। ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਵਿਖਾਉਣੀ। ਹਲੋ ਜੀ, ਇਹ ਦੋ ਫਲਾਵਰ ਅਸੀਂ ਨਵੇਂ ਲਾਏ ਨੇ। ਇਹ ਵਿਚਾਰਾ ਮਰ ਗਿਆ ਸੀਗਾ, ਪਰ ਇਹਨੂੰ ਅਸੀਂ ਫੇਰ ਜਿੰਦਾ ਕਰ ਰਹੇ ਹਾਂ। ਅਸੀਂ ਲੜਾਂਗੇ ਸਾਥੀ। ਆਹ ਦੋ ਗਮਲੇ ਖਾਲੀ ਨੇ, ਇਹਨਾਂ 'ਚ ਲਿਆ ਕੇ ਵੀ ਲਾਵਾਂਗੇ। ਇਹ ਸਾਡਾ ਐਲੋਵੇਰਾ, ਜਿਹਨੂੰ ਅਸੀਂ ਬਿਲਕੁਲ ਯੂਜ਼ ਨਹੀਂ ਕਰਦੇ, ਤੇ ਇਹ ਜਿਹੜੇ ਮਰੇ ਹੋਏ ਪੌਦੇ ਸੀਗੇ, ਪਰ ਇਹ ਵੀ ਹੁਣ ਦੇਖੋ ਤੁਸੀਂ ਹਰੇ ਹੋ ਰਹੇ ਨੇ। ਇਹਨਾਂ 'ਚ ਨਾ ਧੁੱਪ ਹੀ ਬੜੀ ਰਹੀ ਸੀਗੀ ਵਿਚਾਰੇ, ਇਹਨਾਂ ਦਾ ਵੀ ਕੋਈ ਕਸੂਰ ਨਹੀਂਗਾ, ਪਰ ਕੋਈ। ਸਾਡਾ ਘਿਓ ਬਣ ਕੇ ਹੋ ਰਿਹਾ ਜੀ ਰੈਡੀ। ਕੀ ਲੱਗਦਾ?
ਹੋ ਗਿਆ, ਹੋ ਗਿਆ।
ਹੋ ਗਿਆ। ਚਲੋ ਜੀ, ਸਾਡੀ ਮੰਮੀ ਜੀ ਦੁਆਰਾ ਘਿਓ ਬਣਾ ਦਿੱਤਾ ਗਿਆ ਆ ਤੇ ਆ ਔਲੇ ਆਪਾਂ ਧੋ ਕੇ ਰੱਖੇ ਆ। ਇਹਨਾਂ ਨੂੰ ਅੱਗੇ ਕੀ ਕਰਨਾ, ਉਹ ਆਪਾਂ ਨੈਟ ਤੇ ਵੇਖਾਂਗੇ।
ਡੁਮਲਕ, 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 ਡੁਮਲਕ। ਉੱਠ ਕੇ ਫੇਰ ਡਾਂਸ।
ਇੱਧਰ ਮੰਮਾ ਵੱਲ ਵੇਖੋ।
ਡੁਮਲਕ, ਡੁਮਲਕ, ਡੁਮਲਕ।
ਕਰੋ ਡਾਂਸੀ।
ਕਰੋ, ਡੁਮਲਕ, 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 ਡੁਮਲਕ।
ਦੋਸਤੋ, ਮੇਰਾ ਹਾਲ ਆ, ਮੈਂ ਕੀ ਕਿਤੇ ਮੇਕਅਪ ਕਰਨਾ, ਮੈਂ ਕੀ ਕਰ ਲੈਣਾ, ਮਤਲਬ ਤੁਸੀਂ ਮੈਨੂੰ ਦੱਸੋ ਹਾਂ ਭਲਾ। ਇੰਨਾ ਮਿਹਨਤ ਮੈਂ ਮੇਕਅਪ ਤੇ ਲਾਈ ਆ ਤੇ ਪਸੀਨਾ ਕਿਤੇ ਮੇਰਾ ਬੁਰਾ ਹਾਲ ਆ। ਛੇਤੀ ਗੱਡੀ 'ਚ ਏਸੀ ਲਾਓ ਕਵਲ ਜਾ ਕੇ। ਤਾਂਹੀਓ ਮੈਂ ਬਾਰ-ਬਾਰ ਜ਼ਿਆਦਾ ਫੇਸ ਪਾਊਡਰ ਲਾਇਆ ਸੀਗਾ, ਜ਼ਿਆਦਾ ਮੈਂ ਕੀ ਉਹਨੂੰ ਕਹਿੰਦੇ ਮੇਕਅਪ ਫਿਕਸਰ ਲਾਇਆ ਸੀਗਾ, ਕਿਉਂਕਿ ਮੈਨੂੰ ਪਤਾ ਮੈਨੂੰ ਪਸੀਨਾ ਬਹੁਤ ਆਉਂਦਾ ਆ, ਖਾਸ ਕਰਕੇ ਫੇਸ ਤੇ ਚੋ। ਸੋ ਆਪਾਂ ਦਬਾ ਦਬ ਜਾ ਕੇ ਗੱਡੀ 'ਚ ਬਹਿੰਦੇ ਆ। So this is the outfit of the day. ਦੱਸਿਓ ਸੂਟ ਕਿਵੇਂ ਲੱਗਾ? ਇਹ ਵੀ ਮੈਂ ਅੰਮ੍ਰਿਤਸਰ ਤੋਂ ਸਵਾ ਕੇ ਲਿਆਈ ਸੀ ਹੁਣ ਜਦੋਂ ਮੈਂ ਗਈ ਸੀ। ਸੋ ਅਸੀਂ ਜਾ ਰਹੇ ਹਾਂ ਸਟੂਡੀਓ ਤੇ ਬਸ ਜਾ ਹੀ ਰਹੇ ਹਾਂ, ਲੇਟ ਆ, 2:30 ਵਜੇ ਪਹੁੰਚਣਾ ਸੀਗਾ, ਵੈਸੇ 2:30 ਵਜੇ ਨੇ ਅਜੇ ਤੇ ਸਟੂਡੀਓ ਬਿਲਕੁਲ ਲਾਗੇ ਹੀ ਆ। ਪ੍ਰਾਈਮ ਏਸ਼ੀਆ ਟੀਵੀ ਦੇ ਸਟੂਡੀਓ ਜਾ ਰਹੀ ਹਾਂ ਮੈਂ। ਸੋ ਵੇਖਦੇ ਹਾਂ ਕਿਵੇਂ ਦੀ ਰਹਿੰਦੀ ਹੈ ਇੰਟਰਵਿਊ। ਹਬਜ਼ੈਂਡ ਜੀ ਮੈਨੂੰ ਸੱਦਣ ਜਾ ਰਹੇ ਨੇ, ਮੇਰੇ ਹਬਜ਼ੈਂਡ ਜੀ। ਪਰ ਇਸ ਮੁੰਡੇ ਨੇ ਜਿੰਨੀ ਮਿਹਨਤ ਕੀਤੀ ਆ ਤੇ ਹੁਣ ਅਸੀਂ ਮਤਲਬ ਪਿੱਠ ਸੁਣਦੀ ਆ ਵੀ ਅਸੀਂ ਮਗਰੋਂ ਬਹਿ ਕੇ ਸ਼ੁਕਰ ਕਰੀਦਾ ਰੱਬਾ ਵੀ ਚੱਲ ਹੁਣ ਚੰਗੀ ਜਗ੍ਹਾ ਸੈੱਟ ਆ, ਆਪਣੀ ਮਿਹਨਤ ਕਰਨ ਡਿਆ ਸੋਹਣੇ ਐਂਕਰ ਬਣ ਆ
ਆ ਮੁੰਡਾ ਜਿਹੜਾ ਬੁੱਢਿਆਂ ਦਾ ਇੰਟਰਵਿਊ ਕਰਦਾ।
ਲਾਈਟ ਦਿਖਾਵਾਂ, ਲਾਈਟ ਆ ਇਹ।
ਨਹੀਂ ਨਹੀਂ, ਉਹ ਹੀ ਲੋਕਾਂ ਨੂੰ ਪਤਾ, ਹਨੇਰੇ 'ਚ ਹੀ ਲੱਭ ਲੈਂਦੇ ਲੋਕ ਮੈਨੂੰ। ਇਹੋ ਹੀ ਹੋਣਾ ਜਿੱਥੇ ਹਨੇਰਾ, ਇਹੋ ਹੀ ਆ।
ਕੱਲੀ ਪੱਗ ਦਿਖਣ ਡਈ ਹੋਣੀ ਵਿੱਚੋਂ। ਇਹ ਅੱਜ ਕੱਲ ਬੁੱਢਿਆਂ ਦੀਆਂ ਬੜੀਆਂ ਇੰਟਰਵਿਊ ਕਰਦਾ, ਸੱਥ 'ਚ ਜਾ ਕੇ ਬਹਿੰਦਾ।
ਵਧੀਆ ਕਰਦਾ ਇਹ।
ਨਹੀਂ, ਹਾਂ, ਅੱਛਾ।
ਪਸੰਦ ਕਰਦਾ।
ਨਹੀਂ, ਇਹ ਗੱਲਾਂ ਗੁੱਲਾਂ ਪਹਿਲਾਂ ਵੀ ਬਥੇਰੀਆਂ ਕਰ ਲੈਂਦਾ ਸੀਗੀਆਂ।
ਚੱਲਦੀ ਨਹੀਂ।
ਇਹ ਨਾ ਉਹ ਵੇਚਦਾ ਹੁੰਦਾ ਸੀਗਾ ਇੱਕ ਥਾਂ ਨਾ ਲੋਕਡਾਊਨ ਤੋਂ ਪਹਿਲਾਂ ਨਹੀਂ ਸੀਐਮ, ਉਹ ਵੇਚਦਾ ਹੁੰਦਾ ਸੀ ਪਿੰਡਾਂ 'ਚ ਜਾ ਜਾ ਕੇ।
ਮੈਂ ਉਹਨਾਂ ਨੂੰ, ਅਸੀਂ ਸਾਨੂੰ ਟਾਰਗੇਟ ਮਿਲਦਾ ਵੀ ਇੱਕ ਦਿਨ 'ਚ 10 ਕੈਨੀਆਂ ਵੇਚਣੀਆਂ, ਤੇ ਮੈਂ ਨਾ ਉਧਰ ਅਟਾਰੀ ਲਾਗੇ ਪਿੰਡ ਸੀ, ਉੱਥੇ ਚਲੇ ਗਿਆ। ਪਾਪਾ ਕਹਿੰਦਾ ਵੀ ਅਸੀਂ ਕਿੱਦਾਂ ਮੰਨ ਲਈਏ ਵੀ ਚੀਜ਼ ਪਿਓਰ ਹੈ? ਮੈਂ ਕਿਹਾ, ਪਾਪਾ ਜੀ, ਮੈਂ ਪੀਵਾਂਗਾ, ਮੰਨੋਗੇ? ਕਹਿੰਦਾ ਹਾਂ। ਮੈਂ ਪਾਈ ਢੱਕਣ 'ਚ, ਮੈਂ ਪੀ ਲਈ। ਮੈਂ ਕਿਹਾ ਜੀ, ਇਹ ਸਟ੍ਰਾਬੇਰੀ ਫਲੇਵਰ ਹੁੰਦਾ, ਜੜੀ ਬੂਟੀ
ਕੰਮ ਸਾਰੇ ਇਹਦੇ ਡੰਗਰਾਂ ਵਾਲੇ ਹੀ ਆ।
ਕੰਮ ਤੇਰੇ ਡੰਗਰਾਂ ਵਾਲੇ ਹੀ ਆ।
ਮੈਂ ਫਿਰ ਪੀ ਕੇ ਦਿਖਾਇਆ ਉਹਨੂੰ ਭਾਊ ਨੂੰ, ਹਨਾ, ਵੇਖੋ ਰੋਜੀ ਰੋਟੀ ਲਈ ਬੰਦਾ ਬਹੁਤ ਕੁਝ ਕਰਦਾ। ਮੈਂ ਫਿਰ ਉਦੋਂ ਬਹੁਤ
ਨਹੀਂ, ਜੇ ਤੂੰ ਮੇਰੀ ਗੱਲ ਸੁਣ, ਜੇ ਚੂਹੇ ਮਾਰ ਦਵਾਈ ਵੇਚਦਾ ਹੁੰਦਾ ਤੇ ਉਹ ਵੀ ਖਾ ਕੇ ਵਿਖਾਉਣੀ ਸੀ ਵੀ ਨਹੀਂ ਜੀ, ਪਿਓਰ ਆ।
ਇਹਨਾਂ ਤੇ ਯਕੀਨ, ਉਹ ਡੰਗਰ ਸੀ ਨਾ, ਤੇ ਉਹਨਾਂ ਨੂੰ ਤਾਂ ਬੰਦਾ ਜਾਰ ਹੀ ਲੈਂਦਾ।
ਉਹ ਆਪਣਾ
ਉਹਨਾਂ ਕੇ ਡੰਗਰ ਤੇ ਕਿਹਾ ਮੈਂ ਵੀ ਹੈਗਾ ਹੀ ਆ।
ਆਪਣੀ ਕੈਟਾਗਰੀ ਦੇ ਹੈਗੇ ਆ।
ਆਪਣੇ ਫਿਰ ਬੰਦੇ ਉਹ ਫਿਰ ਹਨਾ, ਪਸ਼ੂ ਪਸ਼ੂ ਹੀ ਹੁੰਦਾ।
ਅੱਛਾ।
ਮੈਂ ਕਿਹਾ ਵੀ ਜੇ ਡੰਗਰ ਪੀ ਕੇ ਵਧੀਆ ਹੋ ਸਕਦਾ ਤੇ ਸ਼ਾਇਦ ਮੈਨੂੰ ਕੋਈ ਫਰਕ ਪਵੇ, ਮੈਂ ਇਸ ਕਰਕੇ ਪੀ ਲਿਆ।
ਇੰਟਰਵਿਊ ਤੋਂ ਵਾਪਸ ਆ ਗਏ ਆ ਅਸੀਂ ਤੇ ਥੋੜਾ ਜਿਹਾ ਕੰਮ ਜਾ ਰਹੇ ਆ, ਇੱਕ ਦੋ ਜਗ੍ਹਾ ਜਾਣਾ ਸੀਗਾ ਤੇ ਇੰਟਰਵਿਊ ਅੱਛੀ ਰਹੀ ਕਾਫੀ। ਨੈਕਸਟ ਵੀਕ ਆਏਗੀ ਸ਼ਾਇਦ, ਪ੍ਰਾਈਮ ਏਸ਼ੀਆ ਟੀਵੀ ਤੇ ਸੀਗੀ ਤੇ ਵਧੀਆ ਰਹੀ ਆ। ਮੇਕਅਪ ਤੁਸੀਂ ਵੇਖ ਲਓ ਮੇਰਾ, ਅਜੇ ਤੱਕ ਸਟੇ ਕਰ ਰਿਹਾ, ਮੈਨੂੰ ਨਹੀਂ ਤੇ ਬੜੀ ਟੈਨਸ਼ਨ ਸੀਗੀ ਇਹਦੀ, ਬਟ ਹੈਗਾ ਆ ਜੀ। ਸੋ ਚਲੋ ਆ ਜਾਓ। ਮਿਸਟਰ ਹਬਜ਼ੈਂਡ ਆ ਦੋਸਤੋ, ਰੋਜ਼ ਦਾ ਇੱਕ ਪਾਰਸਲ ਤੇ ਕੰਪਲਸਰੀ ਆ ਨਾ ਆਪਣਾ। ਫਿਰ ਆ ਗਿਆ ਵੱਡਾ ਸਾਰਾ ਪਾਰਸਲ Amazon ਤੋਂ ਤੇ ਵੇਖਦੇ ਆ ਕੀ ਆ। ਵੈਸੇ ਤੇ ਪਤਾ ਹੀ ਹੁੰਦਾ ਵੀ ਕੀ ਕੀ ਮੰਗਾਇਆ, ਪਰ ਇਹ ਨਹੀਂ ਪਤਾ ਹੁੰਦਾ ਵੀ ਪਹਿਲਾਂ ਕੀ ਆਇਆ ਤੇ ਬਾਅਦ ਚ ਕੀ ਆਇਆ। ਸੋ ਇਹ ਨਿਕਲੀ ਹੈ ਜੀ ਕੈਨੀ ਦੋਸਤੋ। ਇਹ ਐਕਚੁਅਲੀ ਮੈਂ ਮੰਗਾਈ ਹੈ, ਆ ਦੇਖੋ, ਹੈਂਡ ਵਾਸ਼ ਦੀ ਕੈਨੀ, ਕਿਉਂਕਿ ਉਦਾਂ ਦੇ ਨਾ ਉਹ ਮੰਗਾਉਣ 'ਚ ਹੀ ਰਹੀਦਾ ਸ਼ੈਸ਼ੇ ਜੇ। ਸੋ ਇਸ ਕਰਕੇ ਮੈਂ ਇੱਕ ਕੈਨੀ ਮੰਗਾ ਲਈ, ਸ਼ੈਸ਼ਿਆਂ ਦਾ ਕੰਮ ਖਤਮ। ਸਸਤੀ ਪਈ ਹੈ, Amazon ਤੋਂ ਮੰਗਾਈ ਜੀ। ਆਏ ਸੋ ਸਾਡਾ ਦੂਜਾ ਪਾਰਸਲ ਆ ਗਿਆ ਜੀ ਅੱਜ ਦਿਨ ਦਾ, ਚਲੋ ਰਿਸੀਵ ਕਰਨ ਚੱਲੀਏ। ਆ ਗਿਆ ਜੀ ਦੂਸਰਾ ਪਾਰਸਲ, ਵੇਖਦੇ ਆ ਕੀ ਆਇਆ। ਮੈਨੂੰ ਲੱਗਦਾ ਹੈ ਕਿ ਪਾਰਸਲ 'ਚ ਜ਼ਰੂਰ ਸੂਟ ਭੇਜਿਆ ਹੋਊ ਕਿਸੇ ਨੇ। ਸੋ ਹੁਣੇ ਤੁਹਾਨੂੰ ਪਤਾ ਮੈਨੂੰ ਪਾਰਸਲ ਆਇਆ ਸੀ ਤੇ ਮੈਂ ਓਪਨ ਕੀਤਾ ਤੇ ਵਿੱਚੋਂ ਨਿਕਲਿਆ ਇਹ ਪਿਆਰਾ ਜਿਹਾ ਕਾਟਨ ਦਾ ਸੂਟ ਹੈ, BNMK label ਵੱਲੋਂ ਆਇਆ ਵਾ ਤੇ ਬਹੁਤ ਵਧੀਆ ਤਰੀਕੇ ਵਿਚਾਰਿਆਂ ਨੇ ਮਿਹਨਤ ਕਰਕੇ ਬਣਾਇਆ ਵਾ। ਵੇਖੋ, ਲੈਸ ਵਰਕ ਕੀਤਾ ਵਾ, ਸਲਵਾਰ ਦੇ ਉੱਤੇ ਵੀ ਬਹੁਤ ਸੋਹਣੀ ਪੀਡੀ ਪੀਡੀ ਕਢਾਈ ਹੈ, ਜਿਹੜੀ ਕਿ ਮੈਨੂੰ ਬਹੁਤ ਪਸੰਦ ਹੈ, ਤੇ ਕਾਟਨ ਦਾ ਸੂਟ ਹੈ ਤੇ ਬਹੁਤ ਹੀ ਸੋਹਣਾ ਹੈ।
ਵਿੱਚ ਆਉਂਦਾ ਕੁੱਤਾ।
ਤੇ ਆਹ ਵਿੱਚ ਮੇਰਾ ਖੋਤਾ ਖੋਤਾ ਆਉਂਦਾ ਆ। ਸੋ ਇਹ ਸੂਟ ਹੈ, ਫਿਰ ਕਿਸੇ ਦਿਨ ਪਾ ਕੇ ਇੰਸਟਾਗ੍ਰਾਮ ਤੇ ਵੀਡੀਓ ਪਾਵਾਂਗੇ। ਸੋਹਣਾ ਸੂਟ ਹੈ। Thank you BNMK label. ਦੋਸਤੋ, ਉਮੀਦ ਕਰਦੀ ਹਾਂ ਵਲੌਗ ਪਸੰਦ ਆਇਆ ਹੋਊਗਾ। ਚੰਗਾ ਲੱਗਾ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਦਾ ਰਿਪਲਾਈ ਵੀ ਕਰੂੰਗੀ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜੇ ਨਹੀਂ ਕੀਤਾ। ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਸਾਰੀ ਲੋੜ ਹੈ, ਨਹੀਂ ਤੇ ਮੈਨੂੰ ਵਲੌਗ ਪਾਉਣੇ ਬੰਦ ਕਰਨੇ ਪੈਣੇ ਨੇ ਦੋਸਤੋ। Thank you.